ਹਾਂਜੀ, ਸਵਾਲ ਪੁੱਛਣਾ ਸਟਾਰਟ ਕਰਦਾ ਬੇਟਾ?
ਹਾਂਜੀ।
ਰੈਡੀ ਹੋ?
ਹਾਂਜੀ।
ਇੱਕ ਵਿਅਕਤੀ ਛੇ ਦਿਨਾਂ ਵਿੱਚ ਦੋ ਸੌ ਛਪੰਜਾ ਬੱਲਬ ਤਿਆਰ ਕਰਦਾ ਹੈ। ਉਸਨੇ ਇੱਕ ਦਿਨ ਵਿੱਚ ਕਿੰਨੇ ਬੱਲਬ ਤਿਆਰ ਕੀਤੇ ਹੋਣਗੇ?
ਤੇਰੇ ਨਾਲ ਕਿੰਨੇ ਕਰਦਾ ਜੀ?
ਛੇ ਦਿਨਾਂ ਵਿੱਚ ਦੋ ਸੌ ਬਵੰਜਾ, ਦੋ ਸੌ ਬਵੰਜਾ, ਦੋ ਸੌ ਬਵੰਜਾ, ਦੋ ਸੌ ਬਵੰਜਾ ਬੱਲਬ ਤਿਆਰ ਕਰਦਾ ਹੈ ਛੇ ਦਿਨਾਂ ਦੇ ਵਿੱਚ। ਇੱਕ ਦਿਨ ਦੇ ਵਿੱਚ ਕਿੰਨੇ ਬੱਲਬ ਤਿਆਰ ਕਰੂ? ਥੋੜਾ ਫਾਸਟ ਹੱਥ ਚਲਾਓ, ਦੇਖੋ ਫਿਰ ਕਹੋਗੇ ਮੈਡਮ। ਇੱਕ ਦੂਜੇ ਨਾਲ ਡਿਸਕਸ ਨਹੀਂ ਕਰਨੀ, ਕਰ ਲੈਣ ਦੋ ਦੂਜਿਆਂ ਨੂੰ ਵੀ। ਇੱਕ ਜਿੰਨਾ ਟਾਈਮ ਮੈਂ ਤੁਹਾਡੇ ਤੋਂ ਨਹੀਂ ਪੁੱਛ ਰਹੀ, ਇੰਨਾ ਟਾਈਮ ਤੁਸੀਂ ਇਹ ਦੇਖਿਆ ਕਰੋ ਵੀ ਅਸੀਂ ਕਾਪੀ ਤੇ ਸਵਾਲ ਠੀਕ ਕਰਿਆ ਕਿ ਨਹੀਂ। ਕਿਤੇ ਤੁਸੀਂ ਖੜੇ ਤਾਂ ਹੱਥ ਕਰ ਲਿਆ ਔਰ ਜਵਾਬ ਦੇ ਦਿਓ ਗਲਤ। ਠੀਕ ਹੈ, ਮੈਂ ਦੁਬਾਰਾ ਵਾਰੀ ਨਹੀਂ ਦਊਂਗੀ। ਹਾਂਜੀ, ਪਹਿਲਾ ਹੱਥ ਖੜਾ ਸੀਗਾ ਕਿਰਨ ਦਾ। ਹਾਂਜੀ, ਦੱਸੋ ਕਿਰਨ, ਕਿੰਨਾ ਆਨਸਰ ਹੈ ਬੇਟਾ?
ਬਿਆਲੀ।
ਹਰਜੋਤ, ਤੁਹਾਡਾ?
ਹਜ਼ਾਰ ਪੰਜ ਸੌ ਛੱਤੀ। ਅਸੀਂ ਦੱਸੀਏ ਜੀ ਮੈਡਮ, ਸਾਡੇ ਕੋਲ ਪਾਸ ਹੋ ਗਿਆ ਜੀ।
ਹਾਂਜੀ।
ਇਕਤਾਲੀ ਜੀ ਮੈਡਮ ਜੀ।
ਹਾਂਜੀ, ਤੁਸੀਂ?
ਬਿਆਲੀ ਜੀ।
ਅਰਸ਼ੀ?
ਬਿਆਲੀ।
ਇਹਦਾ ਜਵਾਬ ਹੈ ਬਿਆਲੀ।
ਪਾ ਕਰਕੇ ਮੈਡਮ, ਇਕਤਾਲੀ ਕੱਟਦਾ ਜੀ।
ਦੇਖ ਲੈ।
ਮੈਡਮ, ਆਹ ਦੇਖ ਲਓ ਜੀ, ਸਹੀ ਭਾਗ ਵੀ ਸਹੀ ਆ ਜੀ।
ਦੁਬਾਰਾ ਦੇਖ ਕਿਰਨ, ਦੇਖੀ ਦੀ ਭਾਗ?
ਓਏ ਛਪੰਜਾ ਆਊਗਾ। ਓਏ ਪੱਚੀ ਲਿਖਤਾ ਜੀ।
ਦੇਖ, ਬਸ ਫਿਰ ਜਵਾਬ ਗਲਤ।
ਇੱਥੇ ਆਉਣਾ।
ਤੁਹਾਡਾ ਜਵਾਬ ਸੁਣਨਾ ਮੈਨੂੰ ਮੈਨੂੰ ਇਹ ਨਹੀਂ ਚਾਹੀਦਾ ਤੁਸੀਂ ਛਪੰਜਾ ਕਿ ਜਿਹੜਾ ਮੈਂ ਬੋਲੀ ਹੈ ਉਹ ਰਕਮ ਉਹ ਲਿਖੋ ਨਾ ਤੁਸੀਂ। ਕਿਰਨ ਦੀ ਟੀਮ ਦਾ ਲਗਾ ਦਿਓ ਇੱਕ ਨੰਬਰ।
ਸਾਡਾ ਤਾਂ ਲਾ
ਇਹਨਾਂ ਦਾ ਜ਼ੀਰੋ ਲਗਾ। ਕਹਿੰਦੇ ਇੱਕ ਦਰਜੀ ਇੱਕ ਦਰਜੀ ਨੌ ਕਮੀਜ਼ਾਂ ਉੱਤੇ ਬਹੱਤਰ ਬਟਨ ਲਗਾਉਂਦਾ ਹੈ, ਤਾਂ ਇੱਕ ਕਮੀਜ਼ ਉੱਤੇ ਲੱਗਣ ਵਾਲੇ ਬਟਨਾਂ ਦੀ ਗਿਣਤੀ ਦੱਸੋ।
ਜੀ ਮੜੀ।
ਨੌ ਬਟਨਾਂ ਉੱਤੇ।
ਮੈਡਮ ਜੀ, ਦੁਬਾਰਾ ਬੋਲੋ।
ਹਾਂਜੀ, ਦੁਬਾਰਾ ਬੋਲ ਦਿੰਦੀ ਹਾਂ।
ਮੈਡਮ ਜੀ।
ਇੱਕ ਮਿੰਟ, ਇੱਕ ਬੈਠ ਜਾ ਬੇਟਾ, ਬੈਠ ਜਾ।
ਸਾਡੇ ਟੀਮ ਦਾ ਹੱਥ ਖੜਾ।
ਅੱਛਾ, ਠੀਕ ਹੈ, ਕੋਈ ਨਹੀਂ।
ਮੈਡਮ ਜੀ।
ਇੱਕ ਦਰਜੀ ਨੌ ਕਮੀਜ਼ਾਂ ਉੱਤੇ ਬਹੱਤਰ ਬਟਨ ਲਗਾਉਂਦਾ ਹੈ।
ਜੀ। ਸਾਡਾ ਹੱਥ।
ਨੌ ਕਮੀਜ਼ਾਂ ਉੱਤੇ ਬਹੱਤਰ ਬਟਨ ਲਗਾਉਂਦਾ ਹੈ।
ਮੈਮ।
ਇੱਕ ਕਮੀਜ਼ ਉੱਤੇ ਕਿੰਨੇ ਬਟਨ ਲੱਗਣਗੇ?
ਮੈਮ, ਸਾਡਾ ਸੀ ਮੈਡਮ ਜੀ।
ਕੋਈ ਨਾ, ਤੁਹਾਡੀ ਟੀਮ ਦੇ ਬੰਦੇ ਤੋਂ ਦੂਸਰੇ ਤੋਂ ਪੁੱਛ ਲੈਂਦੀ ਆ।
ਮੈਡਮ ਜੀ।
ਹਾਂਜੀ, ਰਣਵੀਰ, ਖੜੇ ਹੋ ਬੇਟਾ।
ਹਾਂਜੀ।
ਕੀ ਸਹੀ ਹੈ ਇਹਦਾ ਜਵਾਬ?
ਹਾਂਜੀ।
ਅੱਛਾ, ਐਵੇਂ ਦੱਸੋ ਰਣਵੀਰ, ਕੀ ਕੀਤਾ ਸੀ ਤੁਸੀਂ ਇਹਦੇ ਵਿੱਚ? ਹਾਂ, ਕੀ ਕਰੀ ਸੀ ਉਹਨੇ? ਵੰਡ ਤੇ ਵੀ ਬਟਨ ਕਿੰਨੇ ਕਮੀਜ਼ਾਂ ਦੇ ਸੀਗੇ, ਉਹ ਚੀਜ਼ ਵੰਡਤੀ। ਹੁਣ ਐ ਕਰੋ ਮਨਜੋਤ, ਖੜੇ ਹੋ ਤੁਸੀਂ ਉੱਥੇ ਆਸ਼ਮਣ ਦੀ ਜਗ੍ਹਾ ਬੈਠੋ।
ਬੈਠ ਜਾਓ। ਚਲ। ਹਾਂਜੀ, ਬੂਟਾ ਸਿੰਘ, ਤੁਸੀਂ ਖੜੇ ਹੋ। ਤੁਸੀਂ ਆਕਾਸ਼ ਦੀ ਜਗ੍ਹਾ ਤੇ ਬੈਠੋ। ਆਕਾਸ਼, ਅੱਗੇ ਆਓ। ਹੂੰ ਏਕਮ, ਖੜੇ ਹੋ। ਗੁਰਨੂਰ, ਅੱਗੇ ਆ ਜਾਓ। ਚਲੇ ਜਾਓ। ਡਿਸਕਸ ਨਹੀਂ ਕਰਨੀ ਹੈਗੀ ਵੀ ਕਿੱਥੇ ਹੈ। ਦੇਖਦੇ ਆ ਕਿਹਦਾ। ਦੇਖੋ, ਜਿਹਨੂੰ ਅੱਗੇ ਅੱਗੇ ਬਿਠਾ ਕੇ ਵੀ ਆਨਸਰ ਆਉਂਦਾ, ਉਹਨੂੰ ਪਿੱਛੇ ਵੀ ਤਾਂ ਆਊਗਾ ਹੀ ਆਨਸਰ ਤਾਂ।
ਮੈਡਮ, ਪੰਜ ਪੁੱਛਣੇ ਨਹੀਂ, ਉਸ ਤੋਂ ਵੱਧ ਨਹੀਂ ਜੀ।
ਕੋਈ ਨਾ, ਦੇਖਦੇ,
ਤੁਸੀਂ ਛੇ ਪੁੱਛਣੇ ਨਹੀਂ ਜੀ, ਕਿੰਨੇ ਮਰਜ਼ੀ ਪੁੱਛ।
ਮੇਰੀ ਮਰਜ਼ੀ ਆ ਉਹ ਤਾਂ।
ਜਿੱਤ ਗਈ, ਜਿੱਤ ਗਈ ਜਿਹੜਾ ਹੀ।
ਪਹਿਲਾਂ ਦੇਖੋ, ਹਾਂਜੀ, ਨੈਕਸਟ ਪ੍ਰਸ਼ਨ ਦੇਖੋ। ਇੱਕ ਸਕੂਲ ਵਿੱਚ ਦੋ ਸੌ ਪਚਾਸੀ ਵਿਦਿਆਰਥੀ ਪੜ੍ਹਦੇ ਹਨ, ਉਹਨਾਂ ਵਿੱਚੋਂ ਇੱਕ ਸੌ ਬਵੰਜਾ ਲੜਕੇ ਹਨ, ਤਾਂ ਲੜਕੀਆਂ ਦੀ ਗਿਣਤੀ ਦੱਸੋ।
ਕੀ ਜੀ?
ਇੱਕ ਸਕੂਲ ਵਿੱਚ ਦੋ ਸੌ ਪਚਾਸੀ, ਦੋ ਸੌ ਪਚਾਸੀ ਵਿਦਿਆਰਥੀ ਹਨ, ਪੜ੍ਹਦੇ ਨੇ ਉੱਥੇ, ਇੱਕ ਸੌ ਬਵੰਜਾ ਲੜਕੇ ਨੇ, ਤਾਂ ਕੁੜੀਆਂ ਦੀ ਗਿਣਤੀ ਦੱਸੋ।
ਇੱਕ ਸੌ ਜੀ।
ਇੱਕ ਸੌ ਬਵੰਜਾ।
ਪੜ ਗਈ।
ਕਹਿੰਦੇ ਦੋ ਸੌ ਪਚਾਸੀ ਵਿਦਿਆਰਥੀ ਹਨ, ਇੱਕ ਸੌ ਬਵੰਜਾ ਲੜਕੇ ਹਨ, ਮੁੰਡਿਆਂ ਦੀ ਗਿਣਤੀ ਇੱਕ ਸੌ ਬਵੰਜਾ ਹੈ, ਕੁੜੀਆਂ ਦੱਸੋ ਕਿੰਨੀਆਂ ਹੋਈਆਂ?
ਮੈਡਮ ਜੀ।
ਦਿਖਾਉਣਾ ਨਹੀਂ ਹੈਗਾ ਆਨਸਰ ਕਿਸੇ ਨੂੰ, ਆਪਦਾ ਆਪਦਾ। ਹਾਂਜੀ, ਅਗਰ ਮਨਜੋਤ ਦੀ ਟੀਮ ਦਾ ਹੱਥ ਖੜਾ ਹੈ ਪਹਿਲਾਂ, ਤਾਂ ਆਪਾਂ ਹੋਰ ਕਿਸੇ ਬੱਚੇ ਤੋਂ ਪੁੱਛ ਲੈਂਦੇ ਹਾਂ। ਮਨਜੋਤ ਦੀ ਟੀਮ ਦੇ ਹੋਰ ਬੱਚੇ ਤੋਂ ਪੁੱਛ ਲੈਂਦੇ।
ਚਲੋ ਜੀ, ਪੁੱਛ ਲਓ, ਇਹ ਨਹੀਂ ਕੋਈ।
ਅੱਛਾ ਜਸਪ੍ਰੀਤ, ਤੁਸੀਂ ਦੱਸੋ ਇਹਦਾ ਆਨਸਰ।
ਚਾਰ ਸੌ ਸੈਂਤੀ। ਹੁਣੀ ਇਹਨਾਂ ਦੇ ਵੀ ਕਿਸੇ ਹੋਰ ਬੰਦੇ ਤੋਂ ਪੁੱਛਿਆ ਜੀ। ਹਾਂ ਜੀ, ਮੈਂ ਤੋਂ ਪੁੱਛਿਆ ਜੀ।
ਤੂੰ ਚੁੱਪ ਰਹਿ। ਜਸਪ੍ਰੀਤ ਕੋਈ ਨਲਾਇਕ ਹੈ?
ਨਹੀਂ ਜੀ, ਨਹੀਂ ਗੱਲ ਆ ਕਮਲ ਤੋਂ ਪੁੱਛਿਆ ਜੀ।
ਕਮਲ ਨੇ ਕਿਹੜਾ ਕੱਢਣਾ? ਕਮਲ ਨੂੰ ਤਾਂ ਐ ਵੀ ਮੈਂ ਮੈਂ ਕੱਢਾਂ ਹੀ ਨਾ।
ਮੈਡਮ ਜੀ, ਮੈਮ ਸਾਡੇ ਹੁੰਦਾ ਜੀ।
ਹਾਂਜੀ, ਸੁਮਨ ਦੱਸੂਗੀ।
ਇੱਕ ਸੌ ਤੀਹ। ਮੇਰੀ ਕਰਤਾ ਜੀ, ਹੁਣ ਇੱਧਰ ਆ ਗਿਆ ਜੀ, ਦਸ ਆ ਗਿਆ ਜੀ। ਮੈਡਮ ਜੀ, ਇੱਕ ਸੌ ਤੇਤੀ।
ਇਹਨੇ ਕਿੰਨਾ ਦੱਸਿਆ? ਅੱਛਾ, ਤੁਸੀਂ ਦੱਸੋ, ਤੁਹਾਡੇ ਵਾਲੇ ਤੋਂ ਪੁੱਛ ਹੈ।
ਤਿਰਾਨਵੇਂ ਜੀ, ਤਿਰਾਨਵੇਂ ਜੀ। ਅਸੀਂ ਦੱਸਿਆ ਜੀ, ਸਾਡੀ ਆ ਗਈ, ਸਾਡੀ ਕਿੰਨੀ ਆ ਗਈ? ਇੱਕ ਸੌ ਤੇਤੀ ਜੀ। ਤਿਰਾਨਵੇਂ ਆ ਜੀ। ਇੱਕ ਸੌ ਤੇਤੀ ਆਈ ਮੈਡਮ ਜੀ।
ਹਾਂਜੀ, ਤੁਸੀਂ ਦੱਸੋ।
ਤੇਤੀ ਆ ਜੀ।
ਕਿੰਨਾ?
ਤੇਤੀ ਜੀ। ਇੱਕ ਸੌ ਤੇਤੀ ਆ ਜੀ।
ਕੱਲਾ ਤੇਤੀ?
ਇੱਕ ਸੌ ਤੇਤੀ ਆ ਜੀ। ਇੱਕ ਸੌ ਤੇਤੀ ਆ ਜੀ।
ਇਹਦਾ ਜਵਾਬ ਇੱਕ ਸੌ ਤੇਤੀ, ਇੱਕ ਸੌ ਤੇਤੀ ਹੈ।
ਇਹਦਾ ਜੀ।
ਇਹ ਸੁਮਨ ਨੇ ਜਵਾਬ ਦਿੱਤਾ ਪਹਿਲਾਂ।
ਨਾ ਬਈ।
ਮਨਜੋਤ, ਤੈਨੇ ਤੈਨੇ ਧਿਆਨ ਕਿਉਂ ਨਹੀਂ ਦਿੱਤਾ? ਇਹਨੇ ਇੱਕ ਸੌ ਤੇਤੀ, ਇਹਨੇ ਇੱਕ ਸੌ ਤੇਤੀ ਬੋਲਿਆ ਤਾਂ ਇਹਦਾ ਠੀਕ ਹੈ।
ਮੈਂ ਆਖੀ ਨਹੀਂ ਗਲਤੀ।
ਚਲੋ ਕਰੋ,
ਇਹਨਾਂ ਨੇ ਕਿਹਾ ਜੀ।
ਤੇਜ਼ ਬਣਦਾ ਵਾਲਾ। ਹਾਂਜੀ, ਨੈਕਸਟ ਪ੍ਰਸ਼ਨ ਦੇਖੋ। ਘਟਾਓ ਵੀ ਗਲਤ ਕਰ ਗਏ ਸੀ।
ਹਾਂਜੀ।
ਜਸਪ੍ਰੀਤ, ਤੂੰ ਕੀ ਕਰਤਾ ਇਹਦੇ ਵਿੱਚ ਜੋੜਤਾ?
ਜੋੜਤਾ ਜੀ।
ਫਿਰ ਇੱਥੇ ਤਾਂ ਗਲਤੀ ਹੈ ਤੁਹਾਡੀ ਮਣੀ, ਤੁਸੀਂ ਇੰਨਾ ਟਾਈਮ ਲਗਾਤਾ। ਹਾਂਜੀ, ਨੈਕਸਟ ਪ੍ਰਸ਼ਨ ਸੁਣੋ। ਪਹਿਲੀ ਮੰਜ਼ਿਲ ਤੇ ਪਹਿਲੀ ਮੰਜ਼ਿਲ ਤੇ ਇੱਕ ਸੌ ਚੁਤਾਲੀ ਪਰਦੇ ਲੱਗੇ ਹੋਏ ਹਨ, ਇੱਕ ਸੌ ਚੁਤਾਲੀ। ਪਹਿਲੀ ਮੰਜ਼ਿਲ ਤੇ ਇੱਕ ਸੌ ਚੁਤਾਲੀ ਪਰਤੇ ਪਰਦੇ ਲੱਗੇ ਹਨ ਅਤੇ ਦੂਜੀ ਮੰਜ਼ਿਲ ਤੇ ਦੋ ਸੌ ਤੀਹ ਪਰਦੇ ਲੱਗੇ ਹਨ। ਦੋਵਾਂ ਮੰਜ਼ਿਲਾਂ ਤੇ ਕੁੱਲ ਕਿੰਨੇ ਪਰਦੇ ਲੱਗੇ ਹਨ?
ਬੜੀ ਦੂਜੀ ਮੰਜ਼ਿਲ ਤੇ ਕਿੰਨੇ ਜੀ?
ਦੂਜੀ ਮੰਜ਼ਿਲ ਤੇ ਦੋ ਸੌ ਤੀਹ,
ਸਾਨੂੰ ਪਤਾ ਜੀ।
ਦੋ ਸੌ ਤੀਹ। ਹਟ ਜਾ ਮੇਰੇ ਰਮੇ ਬੁੱਟਾ, ਬੈਠ ਬੈਠ ਜਾ।
ਸਾਡਾ ਹੱਥ ਖੜਾ ਸੀ।
ਤੇਰਾ ਨਹੀਂ ਖੜਾ ਸੀ ਪਹਿਲਾਂ, ਉਹ ਹਟ ਜਾ, ਉਹਦਾ ਹੱਥ ਖੜਾ। ਹਾਂ, ਹਾਂਜੀ, ਬੈਠ ਏਕਮ, ਕੋਈ ਨਾ, ਮੈਨੂੰ ਦਿਖ ਰਿਹਾ ਤੂੰ ਉੱਥੋਂ ਵੀ ਦਿਖਦਾ।
ਪੁੱਛੋ ਜੀ ਉਹਦੇ ਹੱਥ ਮੈਡਮ ਜੀ।
ਹਾਂਜੀ, ਪਹਿਲੀ ਮੰਜ਼ਿਲ ਤੇ ਇੱਕ ਸੌ ਕਿੰਨੇ ਸੀਗੇ? ਚੁਤਾਲੀ।
ਤੋਂ ਪੁੱਛੋ ਜੀ।
ਚੁੱਪ। ਇੱਕ ਸੌ ਚੁਤਾਲੀ ਪਰਦੇ ਸੀਗੇ, ਦੂਜੀ ਮੰਜ਼ਿਲ ਤੇ ਦੋ ਸੌ ਤੀਹ ਪਰਦੇ ਲੱਗੇ ਹੋਏ ਹਨ,
ਮੈਡਮ ਜੀ।
ਤਾਂ ਕੁੱਲ ਪਰਦੇ ਕਿੰਨੇ ਸੀ, ਇਹੀ ਪੁੱਛਿਆ ਨਾ ਮੈਨੂੰ।
ਮੈਡਮ ਜੀ।
ਚੱਲ ਗੁਰਨੂਰ ਤੋਂ ਪੁੱਛ ਲੈਂਦੇ ਆ।
ਤਿੰਨ ਸੌ ਚੁਹੱਤਰ।
ਹਾਂ, ਤਿੰਨ ਸੌ ਤਿੰਨ ਸੌ ਸੱਤਰ, ਵੈਰੀ ਗੁੱਡ, ਤਿੰਨ ਸੌ ਚੁਹੱਤਰ। ਹਾਂਜੀ, ਦੋਵਾਂ ਟੀਮਾਂ ਦੇ ਬਰਾਬਰ ਬਰਾਬਰ ਨੰਬਰ ਹੋ ਗਏ ਹੁਣ। ਇੱਕ ਨੰਬਰ ਕਿੱਥੇ ਚਾਹੀਦੇ ਨੇ? ਆ ਦੋ ਨੇ ਨਾ।
ਕਈ ਚਾਰ ਹੋ ਗਏ ਜੀ।
ਅੱਛਾ, ਚਾਰ ਹੋ ਗਏ, ਠੀਕ ਹੈ। ਉਹਨੇ ਨਾ ਉੱਪਰ ਨੀਚੇ ਕਰਤੇ।
ਪੁੱਛੋ ਜੀ, ਆਹ ਵਾਲਾ ਔਖਾ ਜੀ।
ਔਖਾ ਪੁੱਛਾਂ? ਠੀਕ ਹੈ।
ਨਾ ਜੀ, ਸੌਖਾ ਜੀ, ਸੌਖਾ ਪੁੱਛੋ, ਔਖਾ ਪੁੱਛੋ ਜੀ।
ਚਲ ਸੌਖਾ ਪੁੱਛੂ ਬਸ, ਚਲ।
ਹਾਂਜੀ, ਔਖਾ ਕਰੋ ਜੀ।
ਧਿਆਨ ਦਿਓ, ਇੱਕ ਡੱਬੇ ਵਿੱਚ ਬਾਈ ਚਾਕਲੇਟਾਂ ਹਨ, ਤਾਂ ਗਿਆਰਾਂ ਡੱਬਿਆਂ ਵਿੱਚ ਕਿੰਨੀਆਂ ਚਾਕਲੇਟਾਂ ਹੋਣਗੀਆਂ? ਇੱਕ ਡੱਬੇ ਵਿੱਚ ਬਾਈ, ਦੇਖ ਲੈ ਮਨਜੋਤ, ਜੇ ਗਲਤ ਹੋ ਗਿਆ ਫੇਰ ਨਹੀਂ ਮੈਂ ਬਾਰੀ ਦੁਬਾਰਾ ਦਊਂਗੀ, ਮੈਂ ਪਹਿਲਾਂ ਕਹਿ ਰਹੀ ਹਾਂ। ਇੱਕ ਚੋ ਇੱਕ ਡੱਬੇ ਵਿੱਚ ਬਾਈ ਚਾਕਲੇਟਾਂ ਹਨ, ਗਿਆਰਾਂ ਡੱਬੇ, ਮੈਂ ਮੈਂ ਕਹਿ ਰਹੀ ਹਾਂ ਕਿ ਤੂੰ ਗਲਤ ਕਰ ਰਿਹਾ ਉਸ ਸਵਾਲ ਦਾ ਜਵਾਬ ਜਿਹੜਾ ਤੂੰ ਸੋਚ ਰਿਹਾ ਨਾ। ਇੱਕ ਡੱਬੇ ਵਿੱਚ ਬਾਈ ਚਾਕਲੇਟਾਂ ਹਨ, ਗਿਆਰਾਂ ਡੱਬੇ ਵਿੱਚ ਕਿੰਨੀਆਂ ਚਾਕਲੇਟਾਂ ਹੋਣਗੀਆਂ? ਹਾਂਜੀ, ਦੱਸੋ ਮਨਜੋਤ।
ਓਏ ਮੈਂ ਮੈਂ ਵੀ ਮੈਨੂੰ ਓਏ ਦੋ ਸੌ ਬਿਆਲੀ, ਦੋ ਸੌ ਬਿਆਲੀ।
ਹਾਂਜੀ ਸੁਮਨ।
ਮੈਡਮ ਜੀ, ਦੋ ਸੌ ਬਿਆਲੀ ਜੀ।
ਹਾਂਜੀ।
ਦੋ ਸੌ ਬਿਆਲੀ।
ਜਸਪ੍ਰੀਤ।
ਦੋ ਸੌ ਪਝੱਤਰ ਜੀ।
ਕੀ ਪਤਾ ਕਿਹਦਾ ਗਲਤ ਹੈ।
ਮੈਡਮ ਜੀ, ਮੈਡਮ ਜੀ।
ਹਾਂਜੀ।
ਮੈਡਮ ਜੀ।
ਸੁਖਦੀਪ। ਓਕੇ। ਸਹਿਜ।
ਆਕਾਸ਼? ਤੇਤੀ। ਇੱਕ ਡੱਬੇ ਵਿੱਚ ਬਾਈ ਚਾਕਲੇਟਾਂ ਹਨ, ਗਿਆਰਾਂ ਡੱਬਿਆਂ ਵਿੱਚ, ਗਿਆਰਾਂ ਡੱਬੇ ਗਿਆਰਾਂ ਹੋ ਗਏ।
ਮੈਡਮ ਜੀ।
ਹਾਂਜੀ, ਤੁਹਾਡੀ ਟੀ- ਤੁਹਾਡੀ ਟੀਮ ਨੂੰ ਪੁੱਛ ਲੈਣ, ਹੁਣ ਇਹਨਾਂ ਦੀ ਟੀਮ ਨੂੰ। ਕਿਰਨ?
ਦੋ ਸੌ ਪੈਂਤੀ ਮੈਡਮ ਜੀ। ਮੈਡਮ ਜੀ, ਸਾਡਾ ਸਹੀ ਹੈ ਜੀ, ਦੋ ਸੌ ਪੰਤਾਲੀ ਜੀ।
ਮ- ਮੈਂ ਕੀ ਪਤਾ ਗਲਤ ਵੀ ਤਾਂ ਹੋ ਸਕਦਾ।
ਸਹੀ ਹੈ ਜੀ।
ਹਾਂਜੀ, ਹਰਜੋਤ?
ਦੋ ਸੌ ਬਿਆਲੀ ਜੀ।
ਅਮ, ਹੋਰ ਹੋਰ ਕੌਣ ਦੱਸਣਾ ਚਾਹੁੰਦਾ? ਤੁਸੀਂ ਦੱਸੋ।
ਜੀ, ਦੋ ਸੌ ਚਾਲੀ ਜੀ।
ਦੋ ਸੌ
ਚਾਲੀ ਮੈਡਮ ਜੀ, ਦੋ ਸੌ ਬਿਆਲੀ।
ਇਹਦਾ ਆਨਸਰ ਹੈ ਦੋ ਸੌ ਬਿਆਲੀ।
ਸਾਡਾ ਆਨਸਰ
ਦੋ ਸੌ ਬਤਾਲੀ। ਸੋਲਵ ਕਰਿਆ ਸੀ ਤੈਨੇ ਕਾਪੀ?
ਜੀ, ਹਾਂਜੀ।
ਹਾਂ, ਦੋ ਸੌ ਬਿਆਲੀ।
ਨਾ ਜੀ।
ਦੋ
ਇੱਕ ਉਹਨਾਂ ਦੀ ਟੀਮ ਦਾ ਲਾਤਾ ਜੀ, ਸਾਡਾ ਹੋਊ ਜੀ।
ਇੱਥੇ ਜ਼ੀਰੋ ਲਗਾ, ਇਹਨਾਂ ਦਾ ਲਗਾ ਇੱਕ ਨੰਬਰ।
ਸਾਡੇ ਜੀ, ਸਾਡੀ ਟੀਮ ਦਾ।
ਹਾਂਜੀ, ਚੁੱਪ। ਹਾਂਜੀ, ਮੇਰੀ ਗੱਲ ਸੁਣੋ, ਇ- ਇੱਕ ਡੱਬੇ ਵਿੱਚ ਬਾਈ ਚਾਕਲੇਟਾਂ ਸੀ ਤਾਂ ਗਿਆਰਾਂ ਡੱਬਿਆਂ ਵਿੱਚ ਤੇਤੀ ਕਿਵੇਂ ਹੋ ਜਾਣਗੀਆਂ?
ਗੁਣਾ ਜੀ, ਸਾਡੀ ਟੀਮ ਜਿੱਤ ਗਈ। ਇੱਕ ਹੋਰ ਪੁੱਛੋ ਜੀ। ਨਾ ਜੀ, ਨਾ ਜੀ, ਸੋਨੇ ਆਪ ਹੀ ਆਖਾਂ ਕੀ ਪੁੱਛਦੇ ਨਹੀਂ।
ਪਹਿਲਾਂ ਤੁਸੀਂ ਹੌਲੀ ਬੋਲੋ।
ਹੋਰ ਪੁੱਛੋ ਜੀ।
ਹਾਂਜੀ, ਟੋਟਲ ਕਰੋ, ਇੱਥੇ ਕਿੰਨੇ ਨੰਬਰ ਹੋਏ? ਹਾਂਜੀ, ਏ ਟੀਮ ਦੇ ਕਿੰਨੇ ਨੰਬਰ ਬਣੇ ਨੇ? ਕਿੰਨੇ? ਔਰ ਬੀ ਟੀਮ ਦੇ? ਹੁਣ ਕਿਹੜੀ ਟੀਮ ਜਿੱਤ ਗਈ? ਪਰ ਫੇਰ ਵੀ ਬੇਟਾ, ਤੁਸੀਂ ਗੁਣਾ ਵਾਲੇ ਸਵਾਲ 'ਚ ਗੁਣਾ ਗਲਤ ਕਰ ਦਿੰਦੇ। ਪਹਿਲੀ ਵਾਰ 'ਚ ਜਵਾਬ ਨਹੀਂ ਦਿੰਦੇ ਸਹੀ, ਉਹ ਫੇਰ ਬਾਰ-ਬਾਰ ਪਾਸ ਹੋ ਜਾਂਦਾ ਉਹ ਸਵਾਲ, ਫੇਰ ਸਹੀ ਕਿਤੇ ਨਿਕਲ ਕੇ ਆਂਦਾ ਉਹਦਾ ਆਨਸਰ। ਹਾਂਜੀ, ਸੈਕਿੰਡ ਜਿਹੜੀ ਦੂਜੀ ਬੀ ਟੀਮ ਹੈ ਉਹ ਫਸਟ ਆਈ ਹੈ ਔਰ ਏ ਟੀਮ ਹੈ ਉਹ ਸ- ਇੱਕ ਜਿੱਤ ਗਈ, ਇੱਕ ਹਾਰ ਗਈ। ਠੀਕ ਹੈ, ਹੁਣ ਅੱਗੇ ਤੋਂ ਧਿਆਨ ਰੱਖਣਾ ਸਵਾਲਾਂ ਦਾ।